ਆਹ ਦੇਖੋ, ਐਡੀ ਵੱਡੀ ਰਬੜ ਦੀ ਗੋਲੀ ਆ ਇਹ। ਇਹ ਜਦੋਂ ਬਹੁਤ ਨੇੜਿਓਂ ਮਾਰਦੇ ਆ ਤੇ ਗੱਡੀ ਦਾ ਟਾਇਰ, ਸ਼ੀਸ਼ਾ, ਹੋਰ ਕੁਝ ਸ਼ੀਸ਼ਾ ਵੀ ਭੰਨ ਦਿੰਦੇ ਆ ਗੱਡੀ ਦਾ। ਆਹ ਤਿੰਨ ਸੌ ਪੰਦਰਾਂ ਦੇ ਫਾਇਰ ਜਿਹੜੇ ਆ ਆ ਆ ਮੈਂ ਤੁਹਾਨੂੰ ਦਿਖਾ ਰਿਹਾ, ਇਹ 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 ਵਰਤੇ ਜਾ ਰਹੇ ਆ। ਔਰ ਆਹ ਰਬੜ ਦੀਆਂ ਗੋਲੀਆਂ, ਆਹ ਵੱਡਾ ਰਬੜ ਦਾ ਗੋਲਾ। ਸਰਵਣ ਸਿੰਘ ਪੰਧੇਰ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲਦਾ ਜੀ। ਤੋ ਸਰਕਾਰ ਜਾਣਬੁੱਝ ਕੇ ਦੇਸ਼ ਨੂੰ ਗੁੰਮਰਾਹ ਕਰ ਰਹੀ ਹੈਗੀ ਆ। ਤੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਜਿਵੇਂ ਭਾਰਤ ਦੀ ਸਰਕਾਰ ਨੇ ਸ਼ੰਭੂ ਬਾਰਡਰ ਤੇ ਬਲ ਪ੍ਰਯੋਗ ਕੀਤਾ ਵਾ ਔਰ ਜਿਵੇਂ ਜਿਵੇਂ ਜ਼ਬਰ ਕਰ ਰਹੀ ਆ ਉਹ, ਤੋ ਇਹ ਇਹ ਕੋਈ ਲੋਕਤੰਤਰਿਕ ਸਰਕਾਰ ਨਹੀਂ ਹੈਗੀ ਔਰ ਜਿਹਨੂੰ ਹੱਕ ਆ ਵੀ ਇਸ ਕਿਸਮ ਦਾ ਜ਼ਬਰ ਜਿਹੜਾ ਵਾ ਉਹ ਕਿਸਾਨਾਂ ਮਜ਼ਦੂਰਾਂ ਤੇ ਕੀਤਾ ਜਾਵੇ। ਨਿਹੱਤੇ ਹੈਗੇ ਆ, ਸਾਡੇ ਕੋਲ ਕਿਹੜੀਆਂ ਕੋ ਬੰਬ ਬੰਦੂਕਾਂ ਨੇ, ਆਪਣੇ ਝੰਡੇ ਡੰਡੇ ਨੇ ਤੇ ਆਪਣੇ ਬਚਾਅ ਦੇ ਵਿੱਚ ਜੋ ਸਾਥੋਂ ਸੰਭਵ ਹੁੰਦਾ ਅਸੀਂ ਬਚਾਅ ਚ ਕਰਦੇ ਆ। ਮੈਂ ਤੁਹਾਨੂੰ ਤਾਂ ਦਿਖਾ ਰਿਹਾ ਸੀ, ਇੱਕ ਤਾਂ ਆਹ ਦੇਖੋ, ਅਸੀਂ ਫੌਜੀਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਆਹ ਜਿਹੜੀ ਸ਼ੈਲਿੰਗ ਆ ਇਹ ਸਾਡੇ ਤੇ ਨਹੀਂ ਵਰਤੀ ਜਾ ਸਕਦੀ, ਭਾਰੀ ਹੈਵੀ ਸ਼ੈਲਿੰਗ ਕਰ ਰਹੇ ਨੇ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ। ਮੈਂ ਤੁਹਾਨੂੰ ਹੋਰ ਵੀ ਵਿਖਾ ਲੂੰਗਾ ਵੀ ਇਹ ਕੀ ਕੁਛ ਕਰ ਰਹੇ ਨੇ।
ਐਸ ਐਲ ਆਰ ਦੀ ਗੋਲੀ ਵੀ ਚਲਾਈ।
ਔਰ ਇਹ ਤੋਂ ਗਾਂਹ ਜਿਹੜਾ ਵਾ ਮੈਂ ਜੇਬ ਤੋਂ ਥੱਲਿਓਂ ਕੱਢਦਾ ਹੈਗਾ, ਥੋੜਾ ਹਿਲਦਾ ਵੀ ਹੈਗਾ, ਉਹ ਤੋਂ ਕੱਢ ਕੇ ਤੁਹਾਨੂੰ ਦਿਖਾ ਲੈਣਾ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਨਾਂ ਕੋਲੇ ਇਹ ਵਰਤੋਂ ਕਰਦੇ ਆ। ਔਰ ਮੈਨੂੰ ਇੱਕ ਵਾਰੀ ਕੱਢ ਲੈਣ ਦਿਓ ਤੁਹਾਨੂੰ, ਮੈਂ ਸਾਈਡ ਤੋਂ ਇਧਰੋਂ ਜੇਬਾਂ ਮੇਰੇ ਸਹਿਯੋਗੀ ਥੋੜੇ ਅੱਗੇ ਪਿੱਛੇ ਨੇ। ਹਾਂ, ਆਹ ਦੇਖੋ, ਆਹ ਐਸ ਐਲ ਆਰ ਦੀ ਗੋਲੀ ਆ, ਇਹ ਹਵਾਈ ਚੱਲੀ ਹੋਊ ਜਿਹੜੀ ਜਿਹਦੀ ਵਰਤੋਂ ਹੋਈ ਆ। ਅਸੀਂ ਫੌਜੀਆਂ ਨੂੰ ਪੁੱਛਿਆ ਵੀ ਕਿਹੜੀ ਫਾਇਰ ਦਾ ਖੋਲ ਆ, ਇਹ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਕਿਵੇਂ ਜ਼ਬਰ ਢਾ ਰਹੇ ਨੇ ਸਾਡੇ ਤੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਸ਼ ਦੁਨੀਆ ਤੱਕ ਪਹੁੰਚਦੀ ਜਾਵੇ। ਤੋ ਆ ਰੇ ਤੋਂ ਗਾਂਹ ਆਹ ਦੇਖੋ, ਐਡੀ ਵੱਡੀ ਰਬੜ ਦੀ ਗੋਲੀ ਆ ਇਹ। ਇਹ ਜਦੋਂ ਬਹੁਤ ਨੇੜਿਓਂ ਮਾਰਦੇ ਆ ਤੇ ਗੱਡੀ ਦਾ ਟਾਇਰ, ਸ਼ੀਸ਼ਾ, ਹੋਰ ਕੁਝ ਸ਼ੀਸ਼ਾ ਵੀ ਭੰਨ ਦਿੰਦੇ ਆ ਗੱਡੀ ਦਾ। ਤੋ ਇਹ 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 ਸਾਰਾ ਕੁਝ ਇੰਨਾ ਇੰਨਾ ਤਸ਼ੱਦਦ ਢਾਉਣਾ ਔਰ ਫਿਰ ਸਾਨੂੰ ਨਾਮ ਬਦਨਾਮ ਕਰਨ ਲਈ ਫਿਰ ਖਾਲਿਸਤਾਨੀਆਂ ਦਾ ਟੈਗ ਲਾਉਣਾ, ਇਹ ਸਰਕਾਰ ਪਹਿਲੋਂ ਵੀ ਕਰਦੀ ਸੀ, ਗਾਂਹ ਵੀ ਕਰ ਰਹੀ ਆ। ਤੋ ਇਸ ਕਰਕੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇੰਨਾ ਜ਼ਬਰ ਹੋ ਰਿਹਾ। ਮੈਂ ਦੋਹਰੇ ਤੁਹਾਨੂੰ ਵਿਖਾ ਦਾਂ, ਪੰਜਾਹ ਟੀਅਰ ਗੈਸ ਆ ਜਿਹੜੀ ਨਹੀਂ ਵਰਤੀ ਜਾ ਸਕਦੀ ਸਾਡੇ ਤੇ, ਜਿਹੜੇ ਪੂਰੇ ਬੰਬ ਧਮਾਕੇ ਹੋ ਰਹੇ ਆ। ਆਹ ਤਿੰਨ ਸੌ ਪੰਦਰਾਂ ਦੇ ਫਾਇਰ ਜਿਹੜੇ ਆ ਆ ਆ ਮੈਂ ਤੁਹਾਨੂੰ ਦਿਖਾ ਰਿਹਾ, ਇਹ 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 ਵਰਤੇ ਜਾ ਰਹੇ ਆ। ਔਰ ਆਹ ਰਬੜ ਦੀਆਂ ਗੋਲੀਆਂ, ਆਹ ਵੱਡਾ ਰਬੜ ਦਾ ਗੋਲਾ ਵਾ, ਜਿਹੜਾ ਜਿਹੜਾ ਜਿਹਦੀ ਵਰਤੋਂ ਹੋਰ ਵੀ ਅਸੀਂ ਦੋ ਤਿੰਨ ਕਿਸਮ ਦੀਆਂ ਰਬੜ ਦੀਆਂ ਗੋਲੀਆਂ ਦੇਖੀਆਂ ਹੈਗੀਆਂ ਜਿਹੜੀਆਂ ਕੇਂਦਰ ਸਰਕਾਰ ਕਰ ਰਹੀ ਆ। ਤੋਂ ਦੂਸਰਾ ਭਰਾਓ, ਦੇਖੋ, ਨਿਹੱਥੇ ਲੋਕ ਲਗਭਗ ਕੱਲ ਤੋਂ ਅੱਠ ਦਸ ਘੰਟੇ ਤੱਕ ਸਰਕਾਰ ਦੇ ਜ਼ਬਰ ਨੂੰ ਸਹਿੰਦੇ ਰਹੇ। ਔਰ ਸਾਡਾ ਮੰਨਣਾ ਵੀ ਦੂਜੇ ਬੰਨੇ ਵੀ ਤਾਂ ਸਾਡੇ ਘਰਾਂ ਤੋਂ ਪੁਲਿਸ ਦੇ ਜਵਾਨ, ਫੌਜ ਦੇ ਜਵਾਨ ਹੈਗੇ ਆ, ਹੋਰ ਤਾਂ ਨਹੀਂ ਕੋਈ ਹੈਗੇ। ਤੋ ਸਰਕਾਰ ਇਹ ਦੱਸੇ ਵੀ ਉਹ ਸਰਕਾਰ ਕਿਵੇਂ ਆ ਆ ਗੋਲੀਆਂ ਆ ਤਿੰਨ ਸੌ ਪੰਦਰਾਂ ਦੇ ਰਾਉਂਡ ਚਲਾ ਕੇ, ਠੀਕ ਹੈ ਜੀ, ਸਰਕਾਰ ਤਿੰਨ ਸੌ ਪੰਦਰਾਂ ਦੇ ਰਾਉਂਡ ਚਲਾ ਕੇ ਕਿਹੜੀ ਲੋਕਤੰਤਰ ਦੀ ਰਾਖੀ ਕਰ ਰਹੀ ਹੈਗੀ ਆ? ਆਪਣੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਢਾਉਣਾ ਇਹ ਕਿੱਧਰ ਦੀ ਗੱਲ ਜਾਇਜ਼ ਹੈਗੀ ਆ? ਤੋ ਇਹ ਜ਼ਬਰ ਹੈਗਾ, ਇਹ ਦੁਨੀਆ ਦਾ ਸਭ ਤੋਂ ਵੱਡਾ ਜ਼ਬਰ ਆ ਜਿਹੜਾ। ਔਰ ਮੈਂ ਕੱਲ ਕਿਹਾ ਸੀ ਪ੍ਰੈਸ 'ਚ ਵੀ ਸਾਡੇ ਵਾਸਤੇ ਇਹ ਇਹ ਕਾਲਾ ਦਿਹਾੜਾ, ਇਹ ਦੇਸ਼ ਦੇ ਇਤਿਹਾਸ ਦੇ ਵਿੱਚ, ਦੇਸ਼ ਦੀ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਇਹ ਬਲੈਕ ਡੇ ਵਜੋਂ ਮਨਾਇਆ ਜਾਣਾ ਚਾਹੀਦਾ। ਜਦੋਂ ਔਰ ਉੱਥੇ ਪੁਲਿਸ ਨਹੀਂ ਜੇ ਹੈਗੀ, ਅਰਧ ਸੈਨਿਕ ਫੋਰਸ ਨੇ, ਸੀਆਰਪੀਐਫ, ਆਰਪੀਐਫ ਉਹ ਤਾਇਨਾਤ ਨੇ। ਔਰ ਜਿਹੜਾ ਅਖਬਾਰ ਚੋਂ ਪਤਾ ਲੱਗਾ ਸੀ ਇੱਕ ਸੌ ਇਕਾਹਠ ਕੰਪਨੀਆਂ ਲਾਈਆਂ ਹੋਈਆਂ ਨੇ। ਇੱਕ।